ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ ਹਿੰਦੂ ਆਖੋ ਇਸ ਰੱਖਿਆ ਗੰਦੇ ਲਗਾਤਾ ਮਰਾਮ ਹੋ ਰਹੀ ਹੈ ਪੰਜਾਬ ਚ ਗੁੰਡਾਗਰਦੀ ਦਾ ਮਾਹੌਲ ਵਾ ਆ ਪਿਛਲੇ ਦਿਨੀ ਉਹ ਪੱਤੀ ਦੇ ਵੇਚਾ ਘਰਾਂ 'ਚ ਬਾੜ-ਬੜ ਕੇ ਬੰਦੇ ਮਾਰ ਰਹੇ ਆ ਜੇ ਲੁਧਿਆਣੇ ਸੰਦੀਪ ਕਾਪਰ ਦੇ ਇੰਟਰਨੈਟ ਦੇ ਹਮਲਾ ਹੋਇਆ ਪੰਜਾਬ ਸਰਕਾਰ ਨੇ ਉਹਦਾ ਇਲਾਜ ਲਈ ਵੀ ਕੋਈ ਵਰਤੀ ਨਹੀਂ ਜੀ ਸੰਦੀਪ ਜਦੋਂ ਕਿ ਇਹ ਪੱਤੀ ਵਾਲਾ ਨੌਜਵਾਨ ਮਰਿਆ ਚੰਮੀਪੁਰੀ ਇਹਦੇ ਪਰਿਵਾਰ ਨੂੰ ਇਹ ਸਾਹਮਣੇ ਨਾ ਚਾਹੀਦਾ ਕਾਇਦਾ ਇਹਦੇ ਪ੍ਰਵਾਨ ਨੂੰ ਮੁਹਾਵਜਾ ਮਿਲਣਾ ਚਾਹੀਦਾ ਪਰ ਪੰਜਾਬ ਦੀ ਸਰਕਾਰ ਹਿੰਦੂਆਂ ਨਾਲ ਸੁਤੇਲੇ ਵਾਲਾ ਵਿਹਾਰ ਕਰਦੀ ਆ ਪੈਸੇ ਦੇ ਲੈਣ ਦੇ ਨੂੰ ਬੰਦਾ ਖੁਨਾ ਮਾਰਦੀ ਦਾ ਵੀ ਜੀ ਜੇ 2 ਲੱਖ ਦੀ ਗੱਲ ਵਾ ਬੰਦਾ ਖੁਨਾ ਤਰਪਾਨਾ ਲੈ ਕੇ ਜਾਣ ਦਾ ਅਗਲੇ ਦੇ ਕਰ ਕੀ ਮਤਲਬ ਆ ਕੋਈ ਢਾਣੇ ਕਚੈਰੀ ਢਾਣੇ ਸੰਵਿਧਾਨ ਕਾਦੇ ਨਹੀਂ ਬਣਿਆ ਵਾ ਕਾਨੂੰਨ ਕਾਦੇ ਨਹੀਂ ਬਣਿਆ ਉਹਨੇ ਆਪਣੇ ਆਪੇ ਕੁਰਬਾਨ ਮਾਰ ਕੇ ਕਿਹਦਾ ਕਤਲ ਕਤਲ ਹੋਣ ਦੀ ਕਰਦਾ ਤੇ ਦੁਨੀਆ ਨੂੰ ਮਰਨ ਦਾ ਕਿਹਦਾ ਜੀ ਕਰਦਾ ਇਸ ਲਈ ਜੋ ਇਹਨੇ ਗੁੰਡਾਗਰਦੀ ਕੀਤੀ ਆ ਪ੍ਰਸ਼ਾਸਨ ਨੇ ਇਹਨਾਂ ਨੂੰ ਪੂਰੀ ਨਾਤ ਪਾਈ ਆ pandit sarkar mudavar pandit sarkar mudavar shanti mantri ko mudavar jao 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 kaam chak ke karo mudavar mudavar shukr hai sarkar paravodhne wala zaroor aage aage karega bahut bahut ਪੂਰਨ ਪੰਜਾਬ ਸਰਕਾਰ ਦਾ ਕਿੰਨਾ ਵੱਲੋਂ ਇੱਕਲਾ ਹੋ ਗਿਆ ਹੈ ਕਿ ਅੱਜ ਦਾ ਰੋਸ ਪ੍ਰਦਰਸ਼ਨ ਪੰਚਾਇਤ ਦੇ ਸਮੂਹ ਹਿੰਦੂ ਨੌਜਵਾਨੀ ਸੰਗਠਨਾਂ ਵੱਲੋਂ ਸ਼ਹਿਰ ਦੇ ਜਿਹੜੇ ਲੋਕਾਂ ਨੌਜਵਾਨ ਪੀੜ੍ਹੀ ਆ ਜੋ ਕਿ ਪੰਜਾਬ ਦੀ ਭਗਵੰਤ ਮੰਤਰੀ ਸਰਕਾਰ ਹੈ ਹਿੰਦੂ ਆਖੋ ਇਸ ਰੱਖਿਆ ਗੰਚੇ ਲਗਾਤਾ ਨਿਕਾਮ ਹੋ ਰਹੀ ਆ ਪੰਜਾਬ ਚ ਗੁੰਡਾਗਰਦੀ ਦਾ ਮਾਹੌਲ ਵਾ ਆ ਪਿਛਲੇ ਦਿਨੀ ਉਹ ਪੱਤੀ ਦੇ ਵਿੱਚ ਆ ਘਰਾਂ ਦੀ ਬਾੜ-ਬਾਰ ਕੇ ਬੰਦੇ ਮਾਰ ਰਹੇ ਆ ਜਿਲ੍ਹੇ ਲੁਧਿਆਣੇ ਸੰਦੀਪ ਧਾਪਰ ਦੇ ਇੰਦਰੀ ਨੇਤਾ ਨੇ ਮਿਲਾਇਆ ਪੰਜਾਬ ਸਰਕਾਰ ਨੇ ਉਹਦਾ ਇਲਾਜ ਲਈ ਵੀ ਕੋਈ ਵਰਤਨੀ ਚੰਗੀ ਜ਼ਿੰਮੇਵਾਰਤਾ ਜਦੋਂ ਕਿ ਇਹ ਪੱਤੀ ਵਾਲਾ ਨੌਜਵਾਨ ਮਰਿਆ ਚੰਮੀਪੁਰੀ ਇਹਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਪਕਾਇਦਾ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਪਰ ਪੰਜਾਬ ਦੀ ਸਰਕਾਰ ਹਿੰਦੂਆਂ ਨਾਲ ਸੁਤੇਲੇ ਵਾਲਾ ਵਿਹਾਰ ਕਰਦੀ ਆ ਤੁਹਾਨੂੰ ਘਰਾਂ 'ਚ ਕੱਢ-ਕੱਢ ਕੇ ਮਾਰਦੇ ਆ ਤੇ ਪੰਜਾਬ ਸਰਕਾਰ ਦੇ ਸੀਐਮ ਭਗਵੰਤ ਮਾਨ ਜੀ ਦਾ ਕੋਈ ਬਿਆਨ ਨਹੀਂ ਆ ਰਿਹਾ ਜਦੋਂ ਕਿ ਇਹ ਕਹਿਣਾ ਚਾਹੁੰਦੇ ਸਰਕਾਰ ਸਾਡੇ ਲੋਕਾਂ ਨੇ ਪੰਜਾਬ ਦੇ ਨੇ ਬਣਾਈ ਆ ਸਾਡੇ ਨਾਲ ਪੰਜਾਬ ਸਾਇਵਜ ਸਟੇਲੀ ਮਾਰ ਆਦੇ ਵਾਰ ਆਡੀ ਸੁਣਵਾਈ ਨਹੀਂ ਹੈਗੀ ਕੋਈ ਵੱਡੀ ਹਿੰਦੂਆ ਕੋਈ ਸਰਕਾਰੀ ਸਰਕਾਰ ਗੰਭੀਰ ਨਹੀਂ ਹੈਗੀ ਇਸੇ ਰੋਸ ਹੋ ਜਾ ਪੁੱਤਲਾ ਸਾਰਿਆ ਗਿਆ ਅੱਗੇ ਸੇਖ ਜਿਹੜਾ ਪੱਟੀ ਦੇ ਵਿੱਚ ਘਤਰ ਹੁੰਦਾ ਹੈ ਉਹ ਤੇ ਪੈਸਿਆਂ ਦੇ ਲੈਣ ਦੇਣ ਨੂੰ ਘਤਰ ਹੋਇਆ ਸੀ ਪੈਸਿਆਂ ਦੇ ਲੈਣ ਦੇਣ ਨੂੰ ਬੰਦਾ ਕੁੱਨਾ ਮਾਰਦੀ ਦਾ ਵੀ ਜੀ 1.5 ਲੱਖ ਦੀ ਗੱਲ ਵਾ ਬੰਦਾ ਕੁੱਨਾ ਤਲਪਾਨਾ ਲੈ ਕੇ ਜਾਂਦਾ ਅਗਲੇ ਦੇ ਕਰ ਕੀ ਮਤਲਬ ਆ ਕੋਟਾਣੇ ਕਚੈਰੀ ਟਾਣੇ ਸੰਵਿਧਾਨ ਕਾਦੇ ਨਹੀਂ ਬਣਿਆ ਵਾ ਕਾਨੂੰਨ ਕਾਦੇ ਨਹੀਂ ਬਣਿਆ ਵਾ ਹਰ ਸਿੰਘ ਦੀ ਬਾਦ ਵਿੱਚ ਵੀਡੀਓ ਰੈਕੋਰਡ ਹੋਈ ਉਹ ਕਹਿੰਦੇ ਅਸੀਂ ਬੰਦਾ ਨਹੀਂ ਮਾਰਿਆ ਸਗੋਂ ਉਲਟਾ ਸਾਨੂੰ ਘਰ ਦੇ ਉੱਤੇ ਜਾਣ ਕਰਕੇ ਫਿਰ ਕਾਦੇ ਦੇ ਇਹ ਸਾਰੀ ਮੇਰੀ ਗੱਲ ਸੁਣੋ ਇਹ ਵੀਡੀਓ ਬਣੀਆ ਕਹਿਣ ਨੂੰ ਕੁਝ ਨਹੀਂ ਘੜੀ ਦੱਸਤਾ ਬੈਠੀਆਂ ਵਾ ਬਾਕੀ ਕਿਸੇ ਦਾ ਕਤਲ ਕਰਨਾ ਮੈਂ ਜਾਇਦ ਨਹੀਂ ਸਮਝਦਾ ਕਿ ਇੱਕੋ ਪੈਸੇ ਲੈਣੇ ਕਾਨੂੰਨ ਵਾ ਸੰਵਿਧਾਨ ਵਾ ਉਹਦੇ ਥਰੂ ਮੰਗੋ ਪਰ ਆ ਵੀ ਸੇਕੀ ਇੱਕ ਵੀ ਵੀਡੀਓ ਕਤਲ ਵਾਲੀ ਜਿਹੜੀ ਅੱਜ ਤੱਕ ਵੈਰ ਨਹੀਂ ਹੋਇਆ ਵੀਰ ਜੀ ਉਹਨੇ ਆਪਣੇ ਹੱਥ ਆਪੇ ਕੁਰਬਾਨ ਮਾਰ ਕੇ ਕਿਹਦਾ ਕਤਲ ਕਤਲ ਉਹ ਨਹੀਂ ਕਰਦਾ ਤੇ ਦੁਨੀਆਂ ਨੂੰ ਮਰਨ ਦਾ ਕਿਹਦਾ ਜੀ ਕਰਦਾ ਇਸ ਲਈ ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਆ ਪ੍ਰਸ਼ਾਸਨ ਨੇ ਇਹਨਾਂ ਨੂੰ ਪੂਰੀ ਨਾ ਤਬਾਈ ਆ ਜਿਹੜੀ ਜਿਹੜੀ ਤਿੰਨ ਤੰਦੀਬ ਮੁਕਾਬਲ ਦੀ ਗੱਲ ਕਰਦੇ ਜੋ ਉਹ ਤੇ ਗਰੂਹਾਂ ਦੇ ਚਿੱਟੇ ਮਿਲਦੀ ਜਿੰਦੂ ਕਹਿੰਦਾ ਪਿਆ ਸੀ ਜਿਹਦੇ ਕਰਕੇ ਦੂਸਤ ਬੰਦਿਆ ਦੂਸਤ ਉਹਨਾਂ ਨੇ ਅੰਗ ਸਿੰਘਾਂ ਨੇ ਉੱਤੇ ਹਮਲਾ ਕੀਤਾ ਮੈਂ ਬੇਰਤੀਮੰਦਾ ਉਹ ਨਸ਼ੇੜੀ ਉਹਨਾਂ ਅੰਗ ਸਿੰਘ ਨੇ 50 ਤਿੰਨ ਦੂਸਰੇ ਕਿਰਾ ਪਾੜਾ ਪਾਉਂਦੇ ਆ ਰੋਮੀ ਉਹ ਲੋ ਵਿਚਾਰਕਾਂ ਦੇ ਦਰਖਾਤੋਂ ਉੱਤੇ 295 ਦਾ ਪਰਚਾ ਕਰਾਓ ਜਿਹਨੇ ਗਲਤ ਕੀਤਾ ਪਰ ਕੇ ਇਹਨੂੰ ਸੰਵਿਧਾਨ ਨੂੰ ਕਾਨੂੰਨ ਨੂੰ ਆਪਣੇ ਹੱਥਾਂ ਈ ਲੈਣਾ ਇਹ ਸਹੀ ਨਹੀਂ ਮੈਂ ਮੰਨਦਾ ਪਹਿਲਾਂ ਸੰਦੀਪ ਪਾਪਾ ਨੂੰ ਬਹੁਤ ਬਰੀ ਵਾਰਨਿੰਗ ਦੇ ਚੁੱਕੇ ਸੀ ਪਰ ਨਹੀਂ ਸੀ ਵੀਜੀ ਵਾਰਨਿੰਗ ਨਹੀਂ ਕੋਈ ਦੇ ਸਕਦਾ ਇਹ ਕਾਨੂੰਨਵਾ ਦਰਖਾਤੋਂ ਪਰਚਾ ਕਰੋ ਉੱਤੇ ਜਿਹੜਾ ਬੰਦਾ ਗਲਤ ਕਰਦਾ ਉੱਤੇ ਪਰਚਾ ਕਰਾਓ ਇਸ ਲਈ ਆਵਾ ਕਰਤੀ ਜਾਓ ਬ्यान ਦਾ ਅੱਜ ਇਹਦੀ ਕੀ ਨਾਮ ਦਾ ਦਾਦਾ ਜੀ ਕੇ ਸਰੋਤ ਦੇ ਵਿੱਚ ਜਿਹੜਾ ਪੂਰਾ ਪੂਕਾ ਹੈ ਪੰਜਾਬ ਦਾ ਇਹ ਨਿਹਰਾ ਨਾ ਕਰਤੀ ਚੋੜਾ ਹੈ ਜੀ ਜਿਹੜੇ ਪੰਜਾਬ ਦੇ ਹਾਲਾਤ ਹੋ ਚੁੱਕੇ ਨੇ ਇਸ ਟਾਈਮ ਬਹੁਤ ਬੁਰਾ ਹਾਲ ਹੋ ਚੁੱਕਾ ਪੰਜਾਬ ਦਾ ਗੈਂਗਸਟਰ ਨਸ਼ੇ ਪ੍ਰੋਫੀਆਂ ਹਰ ਇੱਕ ਜਿੱਥੇ ਹੋ ਰਿਆ ਸੀ ਪੰਜਾਬ ਸਰਕਾਰ ਨੂੰ ਇਸ ਚੀਜ਼ ਤੇ ਲੱਥ ਪਾਉਣੀ ਚਾਹੀਦੀ ਆ ਲੋਕਾਂ ਨੇ ਬੜੇ ਧਿਆਨ ਨਾਲ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਦੇ ਬੜੀ ਅਮੀਰ ਜਿਤਾ ਕੇ ਇਹਨਾਂ ਨੂੰ ਜਿਤਾਇਆ ਸੀਗਾ ਇਹ ਆਪਣੀ ਕਿਸੇ ਵੀ ਉਮੀਦ ਤੇ ਖਰੇ ਨਹੀਂ ਉਤਰੇ ਇਸ ਕਰਕੇ ਮੈਂ ਹੀ ਕਹਿਣਾ ਚਾਹੁੰਦਾ ਵਾ ਸੁੱਤੀ ਸਰਕਾਰ ਨੂੰ ਕਿ ਆਪਣਾ ਕੰਮ ਤੁਸੀਂ ਕਰੋ ਲੋਕਾਂ ਨੇ ਤੁਹਾਨੂੰ ਹਰਾ ਪੈਨ ਫੜਾਇਆ ਵਾ ਤੁਹਾਨੂੰ ਕੁਰਸੀ ਦਿੱਤੀ ਆ ਇਸ ਕਰਕੇ ਨਹੀਂ ਦਿੱਤੀ ਤੁਸੀਂ ਆਪਣੀਆਂ ਵੀਆਈਪੀਆਂ ਗੱਡੀਆਂ ਲਓ ਵੀਆਈਪੀ ਕਲਚਰ ਨੂੰ ਕਰੋ ਇਹ ਕੰਮ ਨੂੰ ਨਹੀਂ ਦਿੱਤੀ ਮੈਂ ਇੱਕੋ ਇੱਕ ਗੱਲ ਕਹਿਣਾ ਚਾਹੁੰਦਾ ਵਾ ਜੇ ਤੁਹਾਨੂੰ ਤਮੰਤਮਾਨ ਕੋ ਸਰਕਾਰ ਨਹੀਂ ਸਮਝੀ ਜਾਂਦੀ ਤੀਫਾ ਦੇਵੇ ਅਸੀਂ ਸਰਕਾਰ ਸਾਹਮਣੇ ਰਖਾਵਾਂਗੇ ਬਸ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾ ਕਿ ਪ੍ਰਸ਼ਾਸਨ ਨੂੰ ਪੁਲਿਸ ਨੂੰ ਇਹੀ ਬੇਨਤੀ ਆ ਕਿ ਜਿਨ੍ਹਾਂ ਨਾਲ ਟੱਕਰ ਹੁੰਦੀ ਆਂਦੇ ਝੂਕੇ ਪਰਤੇ ਆਂਦੇ ਆ ਉਹਨਾਂ ਦੇ ਰੋਟ ਲਾਈ ਜਾਵੇ ਜੋ ਵੀ ਝੂਠੇ ਪਰਤੇ ਜਿਨ੍ਹਾਂ ਦੇ ਹੋ ਰਹੇ ਆ ਕਿਸੇ ਦੇ ਵੀ ਝੂਠਾ ਪਰਚਾ ਨਹੀਂ ਹੋਣਾ ਚਾਹੀਦਾ ਮੇਰੀ ਇਹ ਹੀ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਲੱਤ ਪਾਈ ਜਾਵੇ ਬਸ